ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ ਸਵਾਗਤ ਕੀਤਾ ਜਾਂਦਾ ਹੈ। ਬਾਈ ਆਪਣੇ ਮੀਂਹ ਕਾਫੀ ਜ਼ਿਆਦਾ ਆ ਗਿਆ ਸੀਗਾ ਜੀ, ਇਹਦਾ ਕਰਕੇ ਵਾਹਣਾਂ 'ਚ ਪਾਣੀ ਖੜ ਗਿਆ ਆਪਣੇ ਬਾਈ। ਹੁਣ ਆਪਾਂ ਬਾਈ ਬੋਰ ਦਾ ਫਿਕਸ ਵਾਲ ਖੋਲ੍ਹਿਆ, ਬੋਰ ਆਪਣਾ ਬਾਈ ਪਾਣੀ ਖਿੱਚੀ ਜਾਂਦਾ। ਰਾਤ ਬਾਈ ਲਾਈਟ ਵੀ ਸੀਗੀ, ਦਸ ਬਾਰਾਂ ਘੰਟੇ ਚੱਲ ਪਈ, ਉਹਦਾ ਕਰਕੇ ਪਾਣੀ ਦਾ ਵਾਟਰ ਲੈਵਲ ਢਾਈ ਤਿੰਨ ਫੁੱਟ ਤੇ ਕਰਤਾ ਬਈ ਮੋਟਰਾਂ ਨੇ, ਤਾਂ ਕਰਕੇ ਆਪਣਾ ਬਾਈ ਬੋਰ ਪਾਣੀ ਖਿੱਚੀ ਜਾਂਦਾ, ਨਹੀਂ ਬੋਰ ਨੇ ਪਾਣੀ ਨਹੀਂ ਖਿੱਚਣਾ ਸੀਗਾ ਬਈ। ਆ ਇੱਥੇ ਬਾਂਸ ਬੋਕੀ ਨਾਲ ਮੈਂ ਬਈ ਟੋਹਾ ਪੱਟਿਆ ਸੀ, ਆ ਤੁਹਾਨੂੰ ਟੋਹੇ 'ਚ ਪਾਣੀ ਵਿਖਾਉਣੇ ਆ, ਬਿਲਕੁਲ ਨਹੀਂ ਹੈਗਾ, ਜਮਾਂ ਬਈ ਸੁੱਕਾ ਪਿਆ ਬਈ। ਸੂਰਜ ਵੀ ਨਿਕਲਦਾ ਆਉਂਦਾ ਜੀ। ਆਪਾਂ ਬਈ ਆ ਕਿਹੜਾ ਉਤਲੇ ਦੋ ਕਿੱਲੇ ਆ ਬਈ, ਇਹਨਾਂ ਦਾ ਵੀ ਪਾਣੀ ਆਹ ਨੀਵੇਂ ਦੋ ਕਿੱਲਿਆਂ ਦੇ ਵੱਟਾਂ ਨਾਲ ਕੱਢਤਾ ਬਈ। ਵੱਟ ਦੇ ਨਾਲ ਜਾ ਜਾ ਕੇ ਬਈ ਬੋਰ 'ਚ ਪੈ ਜੂਗਾ ਪਾਣੀ। ਹੁਣ ਜ਼ਿਆਦੇ ਪਾਣੀ ਬਈ ਵੱਟਾਂ ਨਾਲ ਹੀ ਆ ਸੀ, ਚੈੱਕ ਕਰੋ ਬਈ ਤੁਸੀਂ। ਆਹ ਵੱਟ ਦੇ ਨਾਲ ਉੱਥੋਂ ਆਪਾਂ ਸਾਹਮਣੇ ਟੋਕ ਕਰੀਏ, ਉਹ ਸਿੱਧਾ ਬੋਰ ਕੋਲੇ ਪਾਣੀ ਜਾਈ ਜਾਂਦਾ ਬਈ। ਉੱਥੋਂ ਖਾਲੀ ਪੱਟੀ ਆ ਬਈ ਕਹੀ ਨਾਲ ਕਣਕ 'ਚ, ਤੇ ਸਿੱਧਾ ਪਾਣੀ ਆਪਣਾ ਬੋਰ 'ਚ ਜਾਈ ਜਾਂਦਾ ਬਈ। ਹੈ ਪਾਣੀ ਬਈ ਥੋੜ੍ਹਾ ਹੀ, ਜ਼ਿਆਦੇ ਵੱਟਾਂ ਨਾਲ ਹੀ ਆਪਣੇ। ਕਣਕ ਬਾਈ ਕਿਵੇਂ ਕਈ ਥਾਵਾਂ ਤੇ ਦੋਗੀਆਂ ਬਹੁਤ ਜ਼ਿਆਦਾ ਪੀਲੀਆਂ ਪੈ ਗਈਆਂ, ਪਰ ਊਂ ਆਪਾਂ ਸਪਰੇਅ ਕਰੀ ਸੀਗੀ ਤੇ ਕੁਛ ਨਾ ਕੁਛ ਫਰਕ ਪਊਗਾ ਸਪਰੇਅ ਨਾਲ, ਕਣਕ ਹਰੇਪਨ ਚ ਆਊਗੀ ਬਈ। ਆ ਬਈ ਮੈਂ ਟੋਕ ਬੰਦ ਹੀ ਰਹਿਣ ਦਿੱਤੀ ਆ, ਮੈਂ ਕਿਹਾ ਇੱਧਰ ਫਿਰ ਪਾਣੀ ਜਾਊ, ਇੱਧਰ ਕਿਹੜਾ ਵੀ ਕੋਈ ਵੱਟ ਪਾਈ ਆਪਾਂ, ਕਿੱਲੇ ਕਿੱਲੇ ਦੇ ਪਲਾਂਟ ਆ ਬਈ। ਆ ਵੀ ਬਈ ਪੈਪ ਮੈਂ ਖੋਲੀ ਨਹੀਂ, ਬੰਦ ਹੀ ਆ। ਹੁਣ ਬਈ ਤੁਹਾਨੂੰ ਅੱਗੇ ਜਾ ਕੇ ਕਿਹੜੇ ਉਤਲੇ ਦੋ ਕਿੱਲੇ ਆ ਉੱਥੇ ਮਿਲਦੇ ਆ। ਆਹ ਦੋ ਕਿੱਲਿਆਂ ਦਾ ਵੀ ਆਪਣਾ ਬਈ ਪੰਜ ਛੇ ਇੰਚ ਵਾਹਣ ਉੱਚਾ ਆਹ ਦੋ ਕਿੱਲੇ, ਇਸ ਦੋ ਕਿੱਲਿਆਂ ਨਾਲੋਂ ਇੰਨਾ ਕੁ ਫਰਕ ਆ ਬਈ। ਉਸ ਵਾਹਣ ਦਾ ਫਰਕ ਵਿਖਾਉਣੇ ਆ ਬਈ, ਡੇਢ ਤੋਂ ਦੋ ਫੁੱਟ ਦਾ ਫਰਕ, ਉਹਦਾ ਪਾਣੀ ਵੀ ਇੱਧਰ ਕੱਢ ਦਿੰਨੇ ਆ ਆਪਾਂ। ਹੁਣ ਬਈ ਆ ਉਤਲੇ ਦੋ ਕਿੱਲਿਆਂ ਦਾ ਪਾਣੀ ਆ ਥੱਲੜੇ ਦੋ ਕਿੱਲਿਆਂ ਦੀ ਵੱਟ ਨਾਲ ਛੱਡਦੇ ਆ ਬਈ ਆਪਾਂ। ਆਪਣੇ ਵਾਹਣ ਦਾ ਬਈ ਲਗਭਗ ਡੇਢ ਤੋਂ ਦੋ ਫੁੱਟ ਦਾ ਫਰਕ ਆ ਜੀ। ਆਹ ਵਾਹਣ ਆਪਣਾ ਬਈ ਉੱਚਾ।
ਉੱਪਰਲੀ ਕਣਕ ਤਾਂ ਬਈ ਆਪਣੀ ਠੀਕ ਹੈ ਜੀ, ਤੇ ਨਿਚਲੀ ਕਣਕ ਪੀਲੀ ਪੈ ਗਈ ਸੀਗੀ। ਹੁਣ ਸਪਰੇਅ ਕਰੀ ਆ, ਚਾਰ ਪੰਜ ਦਿਨਾਂ ਦਾ ਹੀ ਸਪਰੇਅ ਰਿਜ਼ਲਟ ਦੇ ਦੂਗੀ ਆਪਦਾ, ਕਣਕ ਇਹ ਵੀ ਆਪਣੀ ਹਰੀ ਹੋ ਜੂਗੀ ਬਈ। ਆਹ ਟੋਕ ਬਈ ਖੋਲ ਦਿੰਨੇ ਆ ਆਪਾਂ ਇੱਥੋਂ, ਤੇ ਕਿਹੜਾ ਬਈ ਵੱਟ ਨਾਲ ਪਾਣੀ ਆ ਸਾਰਾ ਆ ਕੇ ਬਈ ਇਸ ਵੱਟ ਨਾਲ ਤੁਰ ਗਾਂਹ ਪੈ ਕੇ ਬਈ ਗਾਂਹ ਬੋਰ ਕੋਲੇ ਜਾ ਵੜੂਗਾ ਬਈ। ਆ ਬਈ ਟੋਕ ਆਪਾਂ ਵੱਢਤੀ ਤੇ ਇੰਨਾ ਕਾ ਵੱਟ ਨਾਲ ਪਾਣੀ ਆ ਬਈ, ਆ ਸਾਰਾ ਵੱਟ ਨਾਲ ਪੈ ਕੇ ਉਹ ਦੋ ਕਿੱਲਿਆਂ ਜਾ ਵੜੂਗਾ ਆਪਣੇ। ਇੱਥੇ ਵੀ ਬਈ ਬਾਂਸ ਬੋਕੀ ਨਾਲ ਟੋਹਾ ਪੱਟਿਆ ਸੀ, ਇਹ ਢਾਈ ਤੋਂ ਤਿੰਨ ਫੁੱਟ ਡੂੰਘਾ ਬਈ। ਜਮਾਂ ਬਈ ਪਾਣੀ ਇਹਦੇ ਚ ਜਮਾਂ ਹੀ ਸੁੱਕਿਆ ਹੋਇਆ। ਇੱਕ ਇੱਥੇ ਬੋਰ ਨੇੜੇ ਕਰਕੇ ਕਿੱਲਾ ਵਾੜ ਤੇ ਆਹ ਬੋਰ ਪੈ ਜਾਂਦਾ ਬਈ, ਕਿੱਲਾ ਵਾੜ ਤੇ ਬਈ ਆਪਣੀ ਆਹ ਸੋਲਰ ਮੋਟਰ ਪੈ ਜਾਂਦੀ ਆ। ਇਹਦਾ ਕਰਕੇ ਇੱਥੇ ਪਾਣੀ ਢਾਈ ਤਿੰਨ ਫੁੱਟ ਤੇ ਕਰਤਾ ਜੀ ਮੋਟਰ ਨੇ। ਕਣਕ ਬਈ ਇੱਧਰਲਾ ਕਿੱਲਾ ਜ਼ਿਆਦਾ ਦਬਿਆ, ਇੱਧਰਲਾ ਕਿੱਲਾ ਥੋੜੀ ਕਣਕ ਆਪਣੀ ਘੱਟ ਪੀਲੀ ਹੋਈ ਆ ਬਈ।